ਬੁਢਲਾਡਾ ਦੇ ਸਰਕਾਰੀ ਹਸਪਤਾਲ ਵਿੱਚ ਡਾਕਟਰਾਂ ਦੀ ਘਾਟ ਨੂੰ ਲੈ ਕੇ ਆਸ਼ਾ ਵਰਕਰਾਂ ਨੇ ਹਸਪਤਾਲ ਦੇ ਅੰਦਰ ਧ.ਰ.ਨਾ ਲਾ ਦਿੱਤਾ ਹੈ। ਦੱਸਦੀਏ ਕਿ ਇਸ ਖੇਤਰ ਦੇ ਅੱਸੀ ਤੋਂ ਵੱਧ ਪਿੰਡਾਂ ਦੇ ਲਈ ਸਿਹਤ ਸਹੂਲਤਾਂ ਪ੍ਰਦਾਨ ਕਰਦੇ ਸਰਕਾਰੀ ਸਬ ਡਿਵੀਜ਼ਨਲ ਹਸਪਤਾਲ ਬੁਢਲਾਡਾ ਦੇ ਵਿੱਚ ਇੰਨੀ ਦਿਨੀ ਡਾਕਟਰਾਂ ਦੀ ਘਾਟ ਕਰਕੇ ਮਰੀਜ਼ਾਂ ਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੈ। ਡਾਕਟਰਾਂ ਦੀ ਘਾਟ ਨੂੰ ਪੂਰਾ ਕਰਵਾਉਣ ਦੇ ਲਈ ਆਸ਼ਾ ਵਰਕਰਾਂ ਵੱਲੋਂ ਹਸਪਤਾਲ ਦੇ ਮੁੱਖ ਗੇਟ ਅੱਗੇ ਹਸਪਤਾਲ ਪ੍ਰਬੰਧਕਾਂ ਖਿਲਾਫ ਰੋਸ ਪ੍ਰਦਰਸ਼ਨ ਕਰਕੇ ਨਾਅਰੇਬਾਜ਼ੀ ਕੀਤੀ ਗਈ ਹੈ। ਬੁਢਲਾਡਾ ਤੋਂ ਬਿੱਟੂ ਬੁਢਲਾਡਾ ਦੀ ਰਿਪੋਰਟ, Ludhiana Live.
ਕੀ ਨਾਮ ਹੈ ਜੀ?
ਮੈਂ ਮਨਜੀਤ ਕੌਰ, ਆਸ਼ਾ ਵਰਕਰ ਬੇਟਾ ਜੀ, ਸਬ ਸੈਂਟਰ ਬੇਟਾ।
ਹਾਂਜੀ, ਕੀ ਮਸਲਾ ਜੀ ਪੂਰਾ ਇੱਕ ਧ.ਰ.ਨਾ ਲੱਗਿਆ ਹੋਇਆ?
ਮਸਲਾ ਇਹੀ ਹੈ ਜੀ, ਇੱਥੇ ਵ- ਜਿਹੜੀ ਪੰਜਾਬ ਸਰਕਾਰ ਹੈ ਉਹ ਵੱਡੇ ਵੱਡੇ ਵਾਅਦੇ ਕਰਦੀ ਹੈ। ਦੇਖੋ, ਐਡੇ ਵੱਡੇ ਵਾਅਦੇ ਕਰੇ ਨੇ ਉਹਨਾਂ ਨੇ, ਐਡੀ ਵੱਡੀ ਬਿਲਡਿੰਗ ਬਣਾਈ ਹੈ। ਦੇਖੋ, ਡਾਕਟਰ ਦੀ ਇੱਥੇ ਫੈਸਿਲਿਟੀਜ਼ ਹੈ ਨਹੀਂ ਗੇ, ਗਾਇਨੀ ਦੇ ਕੋਈ ਡਾਕਟਰ ਨਹੀਂ ਹੈਗੇ ਗੇ, ਅੱਖਾਂ ਦੇ ਕੋਈ ਡਾਕਟਰ ਨਹੀਂ, ਦੰਦਾਂ ਦੇ ਕੋਈ ਡਾਕਟਰ ਨਹੀਂ। ਜਿਹੜੀਆਂ ਪ੍ਰੈਗਨੈਂਟ ਨੇ ਉਹ ਲੇਡੀਜ਼, ਉਹ ਸਾਰੀਆਂ ਇੱਥੇ ਖੱਜਲ ਖੁਆਰ ਹੋ ਰਹੀਆਂ ਨੇਗੀਆਂ। ਐਡੀ ਵੱਡੀ ਬਿਲਡਿੰਗ ਬਣਾ ਕੇ ਇੱਥੇ ਕਬੂਤਰ ਘੁੱਗੀਆਂ ਬੋਲਣ ਨੂੰ ਰੱਖੀ ਹੋਈ ਹੈ ਸਰਕਾਰ ਨੇ। ਉਹ ਵੱਡੇ ਵੱਡੇ ਵਾਅਦੇ ਕਰਦੀ ਵੀ ਅਸੀਂ ਐਂ ਕਰ ਦਿਆਂਗੇ, ਐਂ ਕਰ ਦਾਂਗੇ, ਪਰ ਇੱਥੇ ਇੱਕ ਪ੍ਰੈਗਨੈਂਟ ਲੇਡੀ ਨੂੰ ਦੇਖਣ ਲਈ ਇੱਕ ਡਾਕਟਰ ਨਹੀਂ ਹੈਗੇ ਗੇ। ਲੇਡੀ ਡਾਕਟਰ ਨੂੰ ਚੱਕ ਕੇ ਮਾਨਸਾ ਭੇਜਿਆ ਜਾਂਦਾ ਹੈਗਾ, ਪੇਸ਼ੈਂਟ ਖੱਜਲ ਖੁਆਰ ਹੋਈ ਜਾਂਦੇ ਜੀ ਸਾਰਾ ਦਿਨ। ਸਾਡੀ ਮੰਗ ਇਹੀ ਹੈ ਵੀ ਡਾਕਟਰ ਸਾਹਿਬ ਲੇਡੀਜ਼ ਗਾਇਨੀ ਦੇ ਸਪੈਸ਼ਲਿਸਟ ਨੂੰ ਇੱਥੇ ਲਿਆਂਦਾ ਜਾਵੇ ਅਤੇ ਜਿਹੜੀਆਂ ਪ੍ਰੈਗਨੈਂਟ ਲੇਡੀਜ਼ ਨੇ ਉਹਨਾਂ ਦਾ ਵੀ ਕੇਅਰ ਕੀਤੀ ਜਾਵੇ। ਅਸੀਂ ਬਹੁਤ ਦੁਖੀ ਹੁੰਦੇ ਹੈਗੇ ਕਿਉਂਕਿ ਪ੍ਰੈਗਨੈਂਟ ਲੇਡੀ ਇੱਥੇ ਸਾਰਾ ਦਿਨ ਵਿਚਾਰੀਆਂ ਗੇੜੇ ਖਾ ਕੇ ਮੁੜ ਜਾਂਦੀਆਂ ਨੇ। ਇਹ ਸਰਕਾਰ ਦੇ ਘਟੀਆ ਨੀਤੀਆਂ ਕਰਕੇ ਅੱਜ ਇਹ ਚੱਲ ਰਿਹਾ ਇਸ ਤਰ੍ਹਾਂ ਦਾ ਧੰਦਾ, ਮਤਲਬ ਕਿ ਵੀ ਆਪਣਾ ਸਾਰਾ ਹਸਪੀਟਲ ਖਾਲੀ ਪਿਆ ਜੀ।
ਕੀ ਨਾਮ ਹੈ ਜੀ?
ਜ਼ਰੀਨਾ ਜੀ, ਜ਼ਿਲ੍ਹਾ ਕਮੇਟੀ ਮੈਂਬਰ ਜੀ, ਬੁਢਲਾਡਾ ਜੀ। ਜੀ।
ਕੀ ਮਾਮਲਾ ਜੀ?
ਇਹ ਮਾਮਲਾ ਧਰਨੇ ਲਾਉਣ ਦਾ ਹੈ ਜੀ। ਆਹ ਸਰਕਾਰ ਨੇ, ਜਿਹੜੀ ਮੌਜੂਦਾ ਸਰਕਾਰ ਹੈ ਜੀ, ਐਡੀ ਵੱਡੀ ਬਿਲਡਿੰਗ ਬਣਾਈ ਹੈ ਜੀ, ਇੰਨੇ ਵਾਅਦੇ ਕੀਤੇ ਨੇ, ਸਿਹਤ ਸਿਹਤ ਨੂੰ ਪਹਿਲੇ ਮੂਹਰੇ ਲੈ ਕੇ ਚੱਲਦੇ ਨੇ ਜੀ, ਸਿਹਤ ਬਾਰੇ ਇੰਨੀ ਇੰਨੀ ਵੱਡੀ ਵੱਡੀ ਗੱਲਾਂ ਕਰਦੇ ਨੇ ਜੀ। ਲੇਕਿਨ ਜਦੋਂ ਵੀ ਇੱਥੇ ਆਪਣੇ ਸਿਹਤ ਮੰਤਰੀ ਜਾਂ ਆਪਣੇ ਸੀ ਐਮ ਸਾਹਿਬ ਆਏ ਨੇ, ਉਹ ਅਣਚੇਤਕ ਦੌਰਾ ਕਰਦੇ ਨੇ, ਉਹ ਵੀ ਸੰਡੇ ਨੂੰ ਕਰਦੇ ਨੇ। ਤਾਂ ਉਹ ਕਿਸੇ ਦਿਨ ਮਤਲਬ ਲਾਈਵ ਮਤਲਬ ਚਲਦੀ ਉਹ 'ਚ ਚੱਲ ਕਰਨ, ਜਦੋਂ ਡਾਕਟਰ ਬੈਠੇ ਹੋਣ ਉਦੋਂ ਆ ਕੇ ਦੌਰਾ ਕਰਕੇ ਦੇਖਣ ਵੀ ਇੱਥੇ ਕੀ ਹਾਲ ਨੇ। ਜਿਹੜੇ ਇੱਥੇ ਗਾਇਨੀ ਡਾਕਟਰ ਹੈਗੇ, ਡਾਕਟਰ ਨੀਸ਼ਾ, ਉਹ ਸਾਡੇ ਡਾਕਟਰ ਇੱਥੇ ਹਸਪਤਾਲ ਨੂੰ ਵਧੀਆ ਚਲਾ ਰਹੇ ਨੇ ਅਤੇ ਉਹਨਾਂ ਦੀ ਡਿਊਟੀਆਂ ਇੱਥੋਂ ਚੱਕ ਕੇ ਮਾਨਸਾ ਲਾ ਦਿੰਦੇ ਨੇ। ਕਿਉਂ ਮਾਨਸਾ ਜ਼ਿਲ੍ਹਾ ਕਿਹੜਾ ਕੋਈ ਅੱਡ ਹੋਰ ਜ਼ਿਲ੍ਹਾ, ਸਾਰੇ ਇਕੱਲੇ ਇਕੱਲੇ ਡਾਕਟਰ ਕੰਮ ਕਰਦੇ ਨੇ। ਇੱਥੇ ਵੀ ਮਾਨਸਾ ਵੀ ਇਕੱਲੇ ਉਹ ਡਾਕਟਰ ਕੰਮ ਕਰ ਸਕਦੇ ਨੇ ਜੀ। ਸਾਡਾ ਬੁਢਲਾਡਾ ਹਸਪਤਾਲ ਦੇ ਵਿੱਚ ਸਾਡੀ ਗਾਇਨੀ ਡਾਕਟਰ ਦੀ ਡਿਊਟੀ ਹੋਣੀ ਚਾਹੀਦੀ ਹੈ। ਸਾਡੀ ਜਿੰਨੀ ਵੀ ਹਾਈ ਰਿਸਕ ਨੇ, ਉਹ ਸਾਰੀਆਂ ਖੱਜਲ ਖੁਆਰ ਹੁੰਦੀਆਂ ਨੇ। ਫਿਰ ਸਾਡੇ ਆਸ਼ਾ ਵਰਕਰਾਂ ਤੋਂ ਜਵਾਬ ਮੰਗਦੇ ਨੇ ਵੀ ਹਾਈ ਰਿਸਕ ਖਰਾਬ ਕਿਉਂ ਹੁੰਦੇ ਨੇ, ਐਮ ਟੀ ਵੀ ਕਿਉਂ ਹੁੰਦੀਆਂ ਨੇ ਅਤੇ ਕੇਸ ਰੈਫਰ ਕਿਉਂ ਹੁੰਦੇ ਨੇ। ਅਸੀਂ ਕਿੱਥੋਂ ਜਵਾਬ ਦੇਈਏ ਜੇ ਉੱਥੇ ਡਾਕਟਰ ਹੀ ਨਹੀਂ ਹੈਗੇ, ਅਸੀਂ ਕੀ ਕਰੀਏ? ਫਿਰ ਕਹਿੰਦੇ ਨੇ ਮੈਟਰਨਲ ਡੈਥਾਂ ਹੁੰਦੀਆਂ ਨੇ। ਉਹ ਮੈਟਰਨਲ ਡੈਥਾਂ ਤਾਂ ਹੀ ਹੁੰਦੀਆਂ ਨੇ ਵੀ ਇੱਥੇ ਡਾਕਟਰ ਕੀ ਫੈਸਿਲਿਟੀ ਹੈ ਨਹੀਂ। ਪ੍ਰੈਗਨੈਂਸੀ ਹਾਈ ਰਿਸਕ ਜਿਹੜੀ ਮਾਨਸਾ ਜਾਂਦੇ ਤੱਕ ਜੀ ਉਹਦਾ ਕੇਸ ਉਹੀ ਗੱਲ ਜੀ, ਖੱਜਲ ਖੁਆਰ ਹੋ ਕੇ ਅਗਲਾ ਔਖਾ ਹੁੰਦਾ ਜੀ।
ਕੀ ਨਾਮ ਹੈ ਜੀ?
ਕਿਰਨਜੀਤ ਕੌਰ ਟਾਹਲੀ ਜੀ।
ਹਾਂਜੀ, ਇਹ ਕੀ ਮਾਮਲਾ ਜੀ ਪੂਰਾ ਸਾਰਾ ਦੱਸੋ।
ਸਰ, ਇਹ ਸਾਡਾ ਕ- ਕਾਫੀ ਦਿਨਾਂ ਤੋਂ ਲੈ ਕੇ ਜਿਹੜੇ ਡਾਕਟਰ ਗੈਨੀਕਾਲੋਜਿਸਟ ਡਾਕਟਰ ਨੇਗੇ ਨਿਸ਼ਾ ਜੀ, ਉਹ ਇੱਥੇ ਡਿਊਟੀ ਕਰਦੇ ਸੀਗੇ। ਗੈਨੀ ਡਾਕਟਰ ਦੀ ਜਿਹੜੀ ਇੱਥੋਂ ਬੁਢਲਾਡੇ ਤੋਂ ਡਿਊਟੀ ਕੱਟ ਕੇ ਮਾਨਸਾ ਲਾਈ ਗਈ ਆ, ਤੇ ਉਹ ਡਿਊਟੀ ਦੇ ਸੰਬੰਧ 'ਚ ਅਸੀਂ ਸਿਵਲ ਸਰਜਨ ਮਾਨਸਾ ਨੂੰ ਵੀ ਮਿਲੇ ਤੇ ਐਮ ਐਲ ਏ ਬੁੱਧਰਾਮ ਜੀ ਨੂੰ ਵੀ ਮਿਲੇ। ਅਸੀਂ ਉਹਨਾਂ ਦੇ ਧਿਆਨ 'ਚ ਲਿਆਂਦਾ, ਐਸ ਐਮ ਓ ਸਾਹਿਬ ਦੇ ਧਿਆਨ 'ਚ ਵੀ ਲਿਆਂਦਾ ਵੀ ਸਾਨੂੰ ਜਿਹੜੀਆਂ ਪ੍ਰੈਗਨੈਂਟ ਦੇ ਚੈੱਕਅਪ ਕਰਵਾਉਣੇ ਆ ਤਾਂ ਉਹਨਾਂ ਦਾ ਬਹੁਤ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ, ਤਾਂ ਸਾਨੂੰ ਇੱਥੋਂ ਮਾਨਸਾ ਲੈ ਕੇ ਜਾਣਾ ਪੈਂਦਾ। ਅਤੇ ਇੱਥੋਂ ਦੇ ਜਿਹੜਾ ਗੈਨੀ ਇੱਕ ਡਾਕਟਰ ਆਉਂਦੀ ਸੀ, ਉਹ ਵੀ ਇਹਨਾਂ ਨੇ ਮਾਨਸਾ ਡਿਊਟੀ ਲਾਤੀ। ਅਤੇ ਜਿਹੜਾ ਇੱਕ ਮਜ਼ਦੂਰ ਆ, ਤਿੰਨ ਸੌ ਦੀ ਦਿਹਾੜੀ ਕਮਾਉਂਦਾ, ਉਹ ਇੱਥੋਂ ਲੈ ਕੇ ਆਪਣੇ ਪ੍ਰੈਗਨੈਂਟ ਨੂੰ ਲੈ ਕੇ ਆਉਂਦਾ, ਤਾਂ ਉਹ ਦੇਖੋ ਵੀ ਪੰਜਾਂ ਜਾਂ ਆਪਣੇ ਤੀਹ ਪੈਂਤੀ ਕਿਲੋਮੀਟਰ 'ਤੇ ਪਹਿਲਾਂ ਤਾਂ ਬੁਢਲਾਡੇ ਆਉਂਦਾ, ਬੁਢਲਾਡੇ ਤੋਂ ਫਿਰ ਮਾਨਸਾ ਚੱਲ ਕੇ ਜਾਊਗਾ। ਸਾਡੇ ਪਿੰਡਾਂ ਦੇ ਵਿੱਚ ਪ੍ਰਾਈਵੇਟ ਬੱਸਾਂ ਆਉਂਦੀਆਂ ਨੇ, ਤਾਂ ਉਹ ਤਿੰਨ ਸੌ ਦਿਹਾੜੀ ਕਮਾਉਣ ਵਾਲਾ ਕਿੰਨਾ ਕਿਰਾਇਆ ਲਾ ਕੇ ਮਾਨਸਾ ਲੈ ਕੇ ਜਾਊਗਾ? ਤਾਂ ਉਹ ਕਿੱਥੋਂ ਦਵਾਈ ਖਵਾਊਗਾ, ਕਿੱਥੋਂ ਉਹਨਾਂ ਨੂੰ ਸਿਹਤ ਸਹੂਲਤਾਂ ਦੇਊਗਾ? ਪਰ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਤੁਸੀਂ ਅਚਨਚੇਤ ਦੌਰਾ ਛੁੱਟੀ ਵਾਲੇ ਦਿਨ ਕੀਤਾ ਸੀ, ਤੁਸੀਂ ਅੱਜ ਇੱਥੇ ਆਓ, ਜਨਤਾ 'ਚ ਉਤਰੋ, ਤਾਂ ਜਨਤਾ ਨੂੰ ਆ ਕੇ ਪੁੱਛੋ ਵੀ ਤੁਹਾਡੇ ਦਰਦ, ਉਹਨਾਂ ਦੇ ਦਰਦ ਸਮਝੋ, ਉਹਨਾਂ ਨੂੰ ਪੁੱਛੋ ਵੀ ਉਹਨਾਂ ਨੂੰ ਕੀ ਕਮੀ ਹੈਗੀ। ਜਿਹੜੇ ਤੁਸੀਂ ਫੋਕੇ ਦਾਅਵੇ ਕੀਤੇ ਸੀ ਵੀ ਅਸੀਂ ਸਿਹਤ ਸਹੂਲਤਾਂ ਫਰੀ ਦਿੰਦੇ ਹਾਂ, ਆਹ ਕਰੋੜਾਂ ਰੁਪਈਆਂ ਦਾ ਜਿਹੜਾ ਹੋਸਪਿਟਲ ਖੜ੍ਹਾ ਕਰਿਆ, ਉਹਦੇ ਵਿੱਚ ਇੱਥੇ ਲੇਡੀਜ਼ ਨਹੀਂ ਆਉਣਗੀਆਂ, ਕਬੂਤਰ ਬੋਲਣਗੇ ਜੇ ਇਹੀ ਹਾਲ ਰਿਹਾ। ਤਾਂ ਅਸੀਂ ਪੁੱਛਣਾ ਚਾਹੁੰਦੇ ਇਸ ਹੋਸਪਿਟਲ ਦੇ ਵਿੱਚ ਕਿਹੜਾ ਡਾਕਟਰ ਹੈਗਾ ਜਿਹੜੀ ਇੱਥੇ ਸਿਹਤ ਸਹੂਲਤ ਮਿਲਦੀ ਹੈ? ਇੱਥੇ ਗੈਨੀ ਇੱਕ ਡਾਕਟਰ ਸੀ, ਉਹਦੀ ਤੁਸੀਂ ਡਿਊਟੀ ਮਾਨਸਾ ਲਾਈ ਗਈ ਇੱਥੋਂ ਕੱਟ ਕੇ। ਇੱਥੋਂ ਦੀਆਂ ਪ੍ਰੈਗਨੈਂਟ ਨੇ, ਇੱਥੋਂ ਦੀ ਡਿਲੀਵਰੀ ਕੇਸ ਨਹੀਂ ਕੋਈ ਹੋ ਰਿਹਾ। ਜੇ ਇੱਥੋਂ ਰੈਫਰ ਕਰਕੇ ਮਾਨਸਾ ਜਾਂਦਾ, ਰਸਤੇ 'ਚ ਉਹਨੂੰ ਕੋਈ ਵੀ ਐਮਰਜੈਂਸੀ ਹੁੰਦੀ ਆ, ਤਾਂ ਉਹਨੂੰ ਕੋਈ ਵੀ ਪ੍ਰੋਬਲਮ ਆਉਂਦੀ ਆ, ਉਹਦਾ ਜ਼ਿੰਮੇਵਾਰ ਕੌਣ ਆ? ਕਿ ਸਿਹਤ ਮੰਤਰੀ ਨੇ? ਤਾਂ ਉਹ ਤੋਂ ਆਸ਼ਾ ਵਰਕਰ ਨੂੰ ਜ਼ਿੰਮੇਵਾਰ ਬਣਾਇਆ ਜਾਂਦਾ ਹੈਗਾ ਕਿ ਉਹ ਆਸ਼ਾ ਵਰਕਰ ਨੂੰ ਇੰਨੀ ਕੀ ਨੌਲੇਜ ਆ ਵੀ ਜਿਹੜੀ ਉਹ ਮਾਨਸਾ ਜਾਂਦੀ ਕੇਸ ਨੂੰ ਸਾਂਭ ਸਕਦੀ ਹੈਗੀ। ਤਾਂ ਅਸੀਂ ਪੁੱਛਣਾ ਚਾਹੁੰਦੇ ਹਾਂ ਇੱਥੇ ਕੌਣ ਕਿਹੜੇ ਡਾਕਟਰ ਆ? ਬੇਹੋਸ਼ੀ ਦਾ ਡਾਕਟਰ ਇੱਥੇ ਨਹੀਂ, ਕੋਈ ਸਿਜੇਰੀਅਨ, ਕੋਈ ਆਪਰੇਸ਼ਨ ਕੇਸ ਨਹੀਂ ਹੁੰਦਾ ਹੈਗਾ। ਮੈਂ ਬੇਹੋਸ਼ੀ ਵਾਲੀ ਡਾਕਟਰ ਆ, ਉਹ ਲੰਬੀ ਛੁੱਟੀ 'ਤੇ ਚਲੀ ਗਈ ਆ। ਮੈਡੀਕਲ ਵਾਲੇ ਡਾਕਟਰ ਆਉਂਦੇ ਨੇ, ਮੈਡੀਸਨ ਦਿੰਦੇ ਨੇ, ਸਿਰਫ ਹਫ਼ਤੇ 'ਚ ਤਿੰਨ ਦਿਨ ਆਉਂਦੇ ਨੇ। ਦੰਦਾਂ ਦੇ ਡਾਕਟਰ ਨੇ, ਹਫ਼ਤੇ 'ਚ ਦੋ ਦਿਨ ਆਉਂਦੇ ਨੇ। ਕੋਈ ਅੱਖਾਂ ਦਾ ਡਾਕਟਰ ਨਹੀਂ, ਕੋਈ ਕੰਨਾਂ ਦਾ ਡਾਕਟਰ ਨਹੀਂ, ਕੋਈ ਨੱਕ ਦਾ ਡਾਕਟਰ ਨਹੀਂ, ਕੋਈ ਵੀ ਡਾਕਟਰ ਨਹੀਂ। ਸਾਨੂੰ ਦੱਸੋ ਇੱਥੇ ਕਿਹੜਾ ਡਾਕਟਰ ਆ? ਅੱਜ ਐਸ ਐਮ ਓ ਵੀ ਇੱਥੇ ਛੁੱਟੀ 'ਤੇ ਰਹਿੰਦੇ ਨੇਗੇ। ਤਾਂ ਦੱਸੋ ਸਾਨੂੰ ਵੀ ਇੱਥੋਂ ਦੇ ਲੋਕ, ਇੱਥੋਂ ਦੇ ਮਰੀਜ਼ ਕਿੱਥੇ ਜਾਣਗੇ? ਕਿਹਨੂੰ ਉਹ ਆਪਦਾ ਦੁੱਖ ਰੋਣਗੇ? ਆਸ਼ਾ ਕਿਹਨੂੰ ਦੁੱਖ ਰੋਣਗੀਆਂ? ਕੌਣ ਸੁਣੂਗਾ? ਆਸ਼ਾ ਨੂੰ ਮੰਗਾਂ, ਆਸ਼ਾ ਦੀ ਕੋਈ ਮੰਗ ਪੂਰੀ ਨਹੀਂ ਹੁੰਦੀ। ਮੁੱਖ ਮੰਤਰੀ ਨੇ ਸਰਕਾਰ ਆਉਣ ਤੋਂ ਪਹਿਲਾਂ ਆਸ਼ਾ ਨਾਲ ਵਾਅਦਾ ਕੀਤਾ ਸੀ, ਤੁਹਾਨੂੰ ਡਬਲ ਫਿਕਸ ਪੇਮੈਂਟ ਹੈ ਜਿਹੜੀ ਕੀਤੀ ਜਾਊਗੀ। ਉਹ ਡਬਲ ਤਾਂ ਕੀ ਕਰਨੀ ਸੀ, ਜਿਹੜੇ ਸਾਨੂੰ ਡੇਢ ਸੌ ਰੁਪਇਆ ਦੋ ਸੌ ਡਿਲੀਵਰੀ ਕੇਸ ਦਾ ਮਿਲਦਾ ਸੀ, ਉਹ ਵੀ ਇਹਨਾਂ ਨੇ ਸਾਡਾ ਕੱਟ ਲਿਆ। ਸਾਨੂੰ ਕੋਈ ਸਾਰੇ ਪੈਸੇ ਪੰਜਾਬ ਸਰਕਾਰ ਨੇ ਕੱਟੇ ਨੇ, ਤਾਂ ਸਾਨੂੰ ਦੇਣ ਦੀ ਬਜਾਏ ਸਾਡੇ ਖੋਹ ਕੇ ਖਾ ਰਹੇ ਨੇ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਮੈਂ ਚੈਲੰਜ ਕਰਦੀ ਹਾਂ ਇੱਥੋਂ ਦੇ ਮੁੱਖ ਮੰਤਰੀ ਨੂੰ ਵੀ ਆ ਕੇ ਤੂੰ ਬੁਢਲਾਡੇ ਦੇ ਵਿੱਚ ਹਾਂ ਦੇਖ, ਜਿਹੜਾ ਅਚਨਚੇਤ ਦੌਰਾ ਕਰਿਆ ਸੀ, ਤੂੰ ਅੱਜ ਆਪਦੇ ਸਿਹਤ ਮੰਤਰੀ ਨੂੰ, ਆਪਦੇ ਮੁੱਖ ਮੰਤਰੀ ਨੂੰ ਆ ਕੇ ਦੇਖ ਆਹ ਥੋੜਾ ਪਿੱਟ ਸਿਆਪਾ ਹੁੰਦਾ ਇੱਥੋਂ ਦਾ ਹਾਲਤ ਦੇਖ। ਇੱਥੋਂ ਦੇ ਅੱਜ ਕਦੀਆਂ ਆਸ਼ਾ ਵਰਕਰ ਨੇ ਨਾ ਮਰੀਜ਼ ਨੇ, ਪਰ ਅੱਜ ਅਸੀਂ ਥੋੜੇ ਮਰੀਜ਼ ਲੈ ਕੇ ਆਏ ਹਾਂ ਤਾਂ ਅਸੀਂ ਲੋਕਾਂ ਨੂੰ ਪਿੰਡ ਪਿੰਡ ਜਾ ਕੇ ਅਨਾਉਂਸਮੈਂਟਾਂ ਕਰਕੇ ਤਾਂ ਇੱਥੇ ਤਾਂ ਸੜਕਾਂ ਤੇ ਤਾਰਾਂਗੇ। ਜੇਕਰ ਸਾਡੀਆਂ ਪੋਸਟਾਂ ਇੱਥੋਂ ਦੇ ਡਾਕਟਰ ਪੂਰੇ ਨਾ ਕੀਤੇ ਗਏ ਤਾਂ ਅਸੀਂ ਸੰਘਰਸ਼ ਨੂੰ ਇੰਨਾ ਕੁ ਤਿੱਖਾ ਕਰ ਦਾਂਗੇ ਤਾਂ ਇਹਦਾ ਜਲੂਸ ਕੱਢ ਦਾਂਗੇ। ਅੱਜ ਉਹ ਵਿਧਾਨ ਸਭਾ ਦੇ ਵਿੱਚ ਵੱਡੇ ਵੱਡੇ ਵਾਅਦੇ ਕਰਦੇ ਨੇ ਤਾਂ ਉਹਦੇ ਵਾਅਦਿਆਂ ਦੀ ਜਿਹੜੀ ਫੂਕ ਨਿਕਲੀ ਪਈ ਹੈ।